ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜ ਵੱਡੇ ਫੈਸਲੇ ਕੀਤੇ ਨੇ, ਜਿਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਸਿੱਖਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਇਸ ਵਿੱਚ ਸਭ ਤੋਂ ਵੱਡਾ ਫੈਸਲਾ ਬੰਦੀ ਸਿੰਘਾਂ ਨਾਲ ਜੁੜਿਆ ਹੋਇਆ, ਜਿਨ੍ਹਾਂ ਦੀ ਰਿਹਾਈ ਦਾ ਮੁੱਦਾ ਹਮੇਸ਼ਾ ਸਿੱਖ ਸਿਆਸਤ ਦੇ ਵਿੱਚ ਗਰਮਾਇਆ ਰਹਿੰਦਾ, ਪਰ ਹੁਣ ਤੱਕ ਸੰਗਤ ਦੀਆਂ ਉਮੀਦਾਂ ਨੂੰ ਕਦੇ ਬੂਰ ਨਹੀਂ ਪਿਆ। ਪਰ ਇਸ ਵਿਚਾਲੇ ਸਿੱਖਾਂ ਦੀ ਸਿਰਮੌਰ ਸੰਸਥਾ ਨੇ ਰਿਹਾਈ ਦਾ ਸਮਾਂ ਤੈਅ ਕਰ ਦਿੱਤਾ। ਇਸ ਵਿਚਾਲੇ ਦੂਜਾ ਫੈਸਲਾ ਬੀਤੇ ਦਿਨੀ ਸ਼੍ਰੀਨਗਰ ਵਿਖੇ ਵਾਪਰੀ ਘਟਨਾ ਨਾਲ ਜੁੜਿਆ ਹੈ, ਜਿਸ ਵਿੱਚ ਬਦਲਾਅ ਵਾਲੀ ਸਰਕਾਰ ਨੇ ਆਪਣਾ ਰੱਜ ਕੇ ਜਲੂਸ ਕਢਵਾਇਆ ਸੀ। ਇਸ ਦੌਰਾਨ ਇੱਕ ਹੋਰ ਫੈਸਲਾ ਜੋ ਹਮੇਸ਼ਾ ਸਿੱਖਾਂ ਦੀ ਰੂਹ ਨਾਲ ਜੁੜਿਆ ਹੋਇਆ, ਉਹ ਹੈ ਕਰਤਾਰਪੁਰ ਲਾਂਘੇ ਸੰਬੰਧੀ। ਇਸ ਤੋਂ ਇਲਾਵਾ ਲੰਗਰ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਸੰਬੰਧੀ ਵੀ ਵੱਡੇ ਫੈਸਲੇ ਲਏ ਗਏ ਨੇ। ਬਾਕੀ ਹਰਜਿੰਦਰ ਸਿੰਘ ਧਾਮੀ ਇਸ ਬਾਬਤ ਕੀ ਕਹਿ ਰਹੇ ਨੇ, ਉਹ ਵੀ ਸੁਣ ਲੈਂਦੇ ਹਾਂ।
ਵੱਡਾ ਮੁੱਦਾ ਜਿਹੜਾ ਉੱਭਰ ਕੇ ਸਾਹਮਣੇ ਆਇਆ ਕਿ ਸੈਂਟਰ ਦੀ ਸਰਕਾਰ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ 550ਵੇਂ ਪ੍ਰਕਾਸ਼ ਦਿਹਾੜੇ ਤੇ ਬੰਦੀ ਸਿੰਘਾਂ ਦੀਆਂ ਜਿਹੜੀਆਂ ਸਜ਼ਾਵਾਂ ਕੁਝ ਮਾਫ ਕਰਨ ਲਈ ਤੇ ਕੁਝ ਜਿਹੜੀਆਂ ਉਹ ਕਮਿਊਟ ਕਰਕੇ ਉਮਰ ਕੈਦ 'ਚ ਉਹ ਤਬਦੀਲ ਕਰਨ ਦਾ ਨੋਟੀਫਿਕੇਸ਼ਨ ਹੋਈ ਸੀ ਬਕਾਇਦਾ। ਪਹਿਲਾਂ ਐਲਾਨ ਹੋਇਆ, ਫਿਰ ਨੋਟੀਫਿਕੇਸ਼ਨ ਹੋਈ, ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲਣ ਲਈ ਇਹ ਐਲਾਨ ਹੋਇਆ ਸੀ। ਐਲਾਨ ਤੋਂ ਬਾਅਦ ਇਹਦੀ ਨੋਟੀਫਿਕੇਸ਼ਨ ਵੀ ਹੋ ਗਈ ਬਕਾਇਦਾ ਤੌਰ ਤੇ, ਉਹ ਕਾਪੀਆਂ ਵੀ ਮੌਜੂਦ ਆ। ਅੱਜ ਇਹ ਡਿਸਕਸ ਹੋਇਆ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਇਸ ਧਰਤੀ ਤੇ ਸਤਿਗੁਰਾਂ ਨੇ ਸਭ ਤੋਂ ਪਹਿਲਾਂ ਸਾਰਿਆਂ ਧਰਮਾਂ ਨੂੰ ਸੁਰੱਖਿਅਤ ਰੱਖਣ ਲਈ ਸਿੱਖ ਪੰਥ ਦੇ ਬਾਨੀ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਾਬਰ ਨੂੰ ਜਾਬਰ ਕਿਹਾ ਤੇ ਜੇਲ੍ਹਾਂ ਦੇ ਵਿੱਚ ਵੀ ਸਤਿਗੁਰੂ ਜੀ ਨੂੰ ਜਾਣਾ ਪਿਆ। ਤੇ ਸਤਿਗੁਰੂ ਜੀ ਨੇ ਉਹ ਜਿਹੜੀ ਇੱਕ ਰੀਤ ਚਲਾਈ ਸੀ ਸਰਬੱਤ ਦੇ ਭਲੇ ਦੀ, ਇੱਕ ਓੰਕਾਰ ਦੇ ਪਵਿੱਤਰ ਸਿਧਾਂਤ ਦੀ, ਉਹ ਨਿਰੰਤਰ ਅੱਜ ਤੱਕ ਉਵੇਂ ਜਾਰੀ ਆ ਸਿੱਖ ਪੰਥ ਦੇ ਵਿੱਚ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇੱਕ ਧਰਮ ਦੀ ਰੱਖਿਆ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਉਹ ਪ੍ਰਣਾਲੀ ਤਹਿਤ ਆਪਣਾ ਸੀਸ ਦਾ ਬਲੀਦਾਨ ਦਿੱਲੀ ਦੀ ਧਰਤੀ ਤੇ ਜਾ ਕੇ ਕੀਤਾ, ਜਿਹਦੇ ਵਿੱਚ ਤਿੰਨ ਮਹਾਨ ਸਿੱਖ ਵੀ ਸ਼ਾਮਲ ਸੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਦੀ ਐਗਜ਼ੈਕਟਿਵ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਤੇ ਦੇਸ਼ ਦੇ ਹੋਮ ਮਿਨਿਸਟਰ ਪਾਸੋਂ ਇਹ ਮੰਗ ਕਰਦੀ ਆ ਕਿ ਆਹ ਸਮਾਂ ਆ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 305ਵੀਂ 50ਵੀਂ ਸ਼ਹੀਦੀ ਗੁਰਪੁਰਬ ਮਨਾ ਰਹੇ ਸਾਰੇ ਪੰਜਾਬ ਦੇ ਨਹੀਂ, ਦੇਸ਼ ਵਿਦੇਸ਼ 'ਚ ਸਾਰੇ ਸਿੱਖ ਵੀ ਤੇ ਸਾਰੇ ਸੈਕਟ ਵੀ ਇਕੱਠੇ ਹੋ ਕੇ ਉਹ ਜਿਹੜੀ ਨੋਟੀਫਿਕੇਸ਼ਨ 2019 ਵਾਲੀ ਉਹ ਤੁਰੰਤ ਲਾਗੂ ਕੀਤੀ ਜਾਵੇ, ਕਿਉਂਕਿ ਮੈਂ ਸਮਝਦਾ ਇਹ ਇੱਕ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੋਊਗੀ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਵੀ ਤੇ ਸਿੱਖ ਕੌਮ ਨੂੰ ਵੀ, ਕਿਉਂਕਿ ਲੰਬੇ ਅਰਸੇ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਆ ਜਾਂ ਭਾਈ ਬਲਵੰਤ ਸਿੰਘ ਰਾਜੋਆਣਾ ਬੈਠੇ ਆ, ਉਹ ਸਰਕਾਰ ਆਪਣਾ ਵਾਅਦਾ ਪੂਰਾ ਕਰੇ। ਇਹ ਅੱਜ ਮੁੱਖ ਤੌਰ ਦੇ ਉੱਤੇ ਸਾਡਾ ਡਿਸਕਸ ਹੋਇਆ। ਦੂਸਰਾ ਜਿਹੜਾ ਸਭ ਤੋਂ ਇੱਕ ਦੁਖਦਾਈ ਘਟਨਾ ਪਿਛਲੇ ਦਿਨੀ ਸ਼੍ਰੀਨਗਰ ਵਿਖੇ ਵਾਪਰੀ ਸੀ, ਉਹਦੀ ਵੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਉਹਨੂੰ ਸਿੱਖ ਪੰਥ ਦੀ ਇੱਕ ਮਹਾਨ ਪੀੜਾ ਵੀ ਦੱਸਿਆ ਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਮਨਾ ਰਹੇ ਹਾਂ ਤੇ ਆਪਾਂ ਭੰਗੜੇ ਪਾ ਰਹੇ ਹਾਂ ਤੇ ਉੱਥੇ ਗਾਣੇ ਗਾਏ ਜਾ ਰਹੇ ਆ, ਉਹ ਵੀ ਜਿਹੜੇ ਪ੍ਰਬੰਧਕ ਕਰਤਾ ਉਹਨਾਂ ਦੀ ਹਾਜ਼ਰੀ ਦੇ ਵਿੱਚ। ਸੋ ਇਸ ਕਰਕੇ ਕਿਉਂਕਿ ਮਸਲਾ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੇ ਚਲਿਆ ਗਿਆ, ਅਸੀਂ ਆਪਣੇ ਤੌਰ ਤੇ ਵੀ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਜੋ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਕੋਈ ਗਾਂਹ ਹਮਾਕਤ ਨਾ ਕਰ ਸਕੇ ਇਹੋ ਜਿਹੀ, ਕਿਉਂਕਿ ਏਡੀ ਵੱਡੀ ਸ਼ਤਾਬਦੀ ਹੋਵੇ ਤੇ ਸ਼ਤਾਬਦੀ ਨੂੰ ਆਪਾਂ ਇਸ ਤਰਜ਼ ਤੇ ਰੋਲਣ ਦਾ ਯਤਨ ਕਰੀਏ ਕਿ ਸਿੱਖਾਂ ਦੇ ਜਿਹੜੇ ਆ ਉਹ ਜ਼ਖਮ ਹੁੰਦੇ ਇਸ ਗੱਲ ਦੇ ਨਾਲ। ਦੇਸ਼ ਤੇ ਵਿਦੇਸ਼ ਦੇ ਵਿੱਚ ਹਰ ਇੱਕ ਨੇ ਇਸ ਗੱਲ ਨੂੰ ਬਹੁਤ ਵੱਡਾ ਪੀੜਾ ਮਹਿਸੂਸ ਕੀਤੀ ਆ। ਸੋ ਇਹ ਵੀ ਅੱਜ ਦੀ ਐਗਜ਼ੈਕਟਿਵ ਦੇ ਵਿੱਚ ਡਿਸਕਸ ਹੋਇਆ ਕਿ ਇਹਨਾਂ ਤੇ ਤੁਰੰਤ ਸ਼੍ਰੀ ਅਕਾਲ ਤਖਤ ਸਾਹਿਬ ਜੋ ਬਣਦੀ ਕਾਰਵਾਈ ਕਰਕੇ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਉਹ ਰੋਕੀਆਂ ਜਾਣ। ਤੀਸਰਾ ਜਿਹੜਾ ਸਾਡੇ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਂ ਦੇ ਉੱਤੇ ਸ੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਚੱਲ ਰਹੀ ਆ, ਉਹਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਉਹ ਉੱਥੇ ਆਉਂਦੀਆਂ, ਉਹਨਾਂ ਦੇ ਲੰਗਰ ਦਾ ਪ੍ਰਬੰਧ ਜਿਹੜਾ ਉਹ ਸ੍ਰੀ ਗੁਰੂ ਰਾਮਦਾਸ ਲੰਗਰ ਚੋਂ ਕੀਤਾ ਜਾਊਗਾ, ਤਾਂ ਕਿ ਕੋਈ ਵੀ ਉੱਥੇ ਚਾਹੇ ਅਟੈਂਡੈਂਟ ਆ ਚਾਹੇ ਪੇਸ਼ੈਂਟ ਆ, ਉਹ ਗੁਰੂ ਨਾਨਕ ਹਸਪੀਟਲ ਸੌਰੀ, ਉਹ ਉੱਥੇ ਕੋਈ ਭੁੱਖਾ ਨਾ ਰਹੇ, ਉਹਨੂੰ ਸਾਰਿਆਂ ਨੂੰ ਜਿਹੜਾ ਆ ਉਹ ਲੰਗਰ ਮੁਹੱਈਆ ਕੀਤਾ ਜਾਵੇ। ਉਹਦੇ ਨਾਲ ਦੀ ਨਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਹ ਸ਼ਹੀਦੀ ਪੁਰਬ ਨੂੰ ਸਮਰਪਿਤ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵਿਖੇ ਚੇਅਰ ਜਿਹੜੀ ਆ ਉਹ ਸਥਾਪਿਤ ਕੀਤੀ ਜਾਊਗੀ, ਜਿਹਦੀ ਬਕਾਇਦਾ ਤੌਰ ਤੇ ਅੱਜ ਮਤਾ ਤਾਂ ਪੈ ਗਿਆ, ਪਰ ਕਿਉਂਕਿ ਯੂਨੀਵਰਸਿਟੀ ਦੀ ਆਪਣੀ ਸੈਨੇਟ ਹੁੰਦੀ ਆ, ਉਹ ਸੈਨੇਟ ਦੇ ਵਿੱਚ ਉਸ ਯੂਨੀਵਰਸਿਟੀ ਨੂੰ ਇਹ ਹਦਾਇਤ ਕੀਤੀ ਗਈ ਆ ਉਹਨਾਂ ਨੂੰ ਵੀ ਇਹ ਬਣਦੀ ਕਾਰਵਾਈ ਕਰਕੇ ਤੁਰੰਤ ਇਹਨੂੰ ਵੀ ਜਿਹੜਾ ਹੋਂਦ ਦੇ ਵਿੱਚ ਲਿਆਉਣ। ਦੂਸਰਾ ਜਿਹੜਾ ਕਰਤਾਰਪੁਰ ਦਾ ਲਾਂਘਾ, ਇਹ ਕਿਉਂਕਿ ਬੜੀ ਇੱਕ ਸਾਡੀ ਤਰਾਸਦੀ ਬਣ ਗਈ ਕਿ ਹਰ ਇੱਕ ਜਾਣ ਨੂੰ ਉੱਥੇ ਲੋਚਦਾ, ਪਰ ਉਹ ਪੇਚੀਦਾ ਇੰਨੇ ਕੁ ਮਸਲੇ ਆ ਕਿ ਆਮ ਬੰਦਾ ਹਰਕਤ ਹੀ ਨਹੀਂ ਕਰਦਾ। ਪਹਿਲਾਂ ਤਾਂ ਉਹ ਜਾਂਦਾ ਸੁਵਿਧਾ ਕੇਂਦਰ ਦੇ ਵਿੱਚ, ਫਿਰ ਉਹਦੇ ਕੋਲ ਪਾਸਪੋਰਟ ਹੈ ਨਹੀਂਗਾ, ਤੇ ਫਿਰ ਉਹਦੇ ਲਈ ਕੋਲ ਜੇ ਜਾਣ ਨੂੰ ਉੱਥੇ ਜਮ੍ਹਾਂ ਕਰਾਉਣ ਨੂੰ $20 ਹੈ ਨਹੀਂ। ਅਸੀਂ ਅਕਸਰ ਹਰ ਇੱਕ ਤਕਰੀਬਨ ਹਾਊਸ ਦੇ ਵਿੱਚ, ਜਨਰਲ ਹਾਊਸ 'ਚ ਇਸ ਗੱਲ ਦੀ ਮੰਗ ਰੱਖਦੇ ਹਾਂ ਕਿ ਸ਼ਰਤਾਂ ਤੁਰੰਤ ਹਟਾਈਆਂ ਜਾਣ, ਆਧਾਰ ਕਾਰਡ ਨੂੰ ਮੰਨ ਲਿਆ ਜਾਵੇ, ਕਿਉਂਕਿ ਸਿੱਖ ਪੰਥ ਦੇ ਬਹੁਤ ਸਾਰੇ ਸਥਾਨ ਜਿਹੜੇ ਆ ਉਹ ਵਿਦੇਸ਼ਾਂ ਦੇ ਵਿੱਚ, ਉੱਥੇ ਆਪਣੇ ਪਾਕਿਸਤਾਨ ਦੇ ਵਿੱਚ ਰਹਿ ਗਏ ਆ, ਤੇ ਸਿੱਖ ਦੀ ਚਾਹਨਾ ਹੁੰਦੀ ਆ ਕਿ ਮੈਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਉਸ ਪਵਿੱਤਰ ਸਥਾਨ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਧਰਤੀ ਤੇ ਜਾ ਕੇ ਨਤਮਸਤਕ ਹੋਵਾਂ। ਇੱਕ ਸਾਡੇ ਪਿਛਲੇ ਦਿਨੀਂ, ਪਿਛਲੇ ਦਿਨੀਂ ਨਹੀਂ ਕਹਿ ਸਕਦਾ, ਪਿਛਲੇ ਸਮਿਆਂ ਦੌਰਾਨ ਇੱਕ ਨਿਸ਼ਚੇ ਅਕੈਡਮੀ ਜਿਹੜੀ ਆ, ਪ੍ਰਸ਼ਾਸਕੀ ਸੇਵਾਵਾਂ ਅਕੈਡਮੀ, ਉਹ ਸਥਾਪਿਤ ਕੀਤੀ ਗਈ ਆ, ਜਿਹਦੇ ਵਿੱਚ ਚੰਡੀਗੜ੍ਹ ਵਿਖੇ IAS ਤੇ IPS ਦੇ ਤੇ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਬਹਾਦਰਗੜ੍ਹ ਵਿਖੇ ਇੰਸਟੀਚਿਊਟ ਵਿਖੇ ਉਹ ਜੁਡੀਸ਼ਰੀ ਦੀ ਜਿਹੜੀ ਉਹ ਅਕੈਡਮੀ ਉੱਥੇ ਜਿਹੜੀ ਆ ਉਹ ਤਿਆਰ ਕੀਤੀ ਗਈ, ਜਿਹਦੇ ਵਿੱਚ ਤਕਰੀਬਨ ਸਾਡੇ ਇੱਕ ਇੱਕ ਸਾਲ ਦੇ ਬੱਚੇ ਬੈਚ ਦੇ ਆਪਣੇ ਉਹ ਟ੍ਰੇਨਿੰਗਾਂ ਲੈ ਕੇ ਹੁਣ ਆਪਣੇ ਘਰਾਂ ਨੂੰ ਚੱਕੇ ਤਿਆਰੀ ਕਰਦੇ, ਤੇ ਉਹਨਾਂ ਨੂੰ ਅਸੀਂ ਆਨਲਾਈਨ ਉਹ ਉਹਨਾਂ ਦੀਆਂ ਕਲਾਸਾਂ ਵੀ ਲੈਂਦੇ, ਕਿਉਂਕਿ ਨਵੇਂ ਬੱਚੇ ਹੁਣ ਦਾਖਲ ਹੋ ਗਏ ਆ, ਤੇ ਪੁਰਾਣਿਆਂ ਨੂੰ ਵੀ ਰਿਮਾਈਂਡ ਕਰਾਉਣ ਲਈ ਉਹਨਾਂ ਨੂੰ ਅਸੀਂ ਬਕਾਇਦਾ ਤੌਰ ਤੇ ਆਨਲਾਈਨ ਜਿਹੜਾ ਉਹਨਾਂ ਨਾਲ ਸੰਪਰਕ ਕਰਦੇ ਆ ਤੇ ਉਹ ਸਾਡੇ ਨਾਲ ਸੰਪਰਕ ਕਰਦੇ ਆ। ਇਹ ਤੋਂ ਇਲਾਵਾ ਜਿੰਨੇ ਸਾਡੇ ਇੰਸਟੀਟਿਊਸ਼ਨ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਜੂਕੇਸ਼ਨ ਅਦਾਰੇ, ਉਹਨਾਂ ਦੇ ਵਿੱਚ ਅਸੀਂ ਐਤਕੀ ਤੋਂ ਇੱਕ NDA subject ਦੇ ਤੌਰ ਦੇ ਉੱਤੇ, ਇੱਕ ਪ੍ਰੈਕਟੀਕਲ ਤੌਰ ਦੇ ਉੱਤੇ ਇਹ ਵੀ ਅਸੀਂ ਐਤਕੀ ਲਾਂਚ ਕੀਤੀ ਆ। ਭਾਵੇਂ ਫਤਿਹਗੜ੍ਹ ਪਹਿਲਾਂ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ ਇਹ ਚੱਲ ਰਿਹਾ, ਤੇ ਉਹਦੇ ਵਿੱਚ ਸਾਡੇ ਕੁਝ ਬੱਚੇ ਸਿਲੈਕਟ ਵੀ ਹੋਏ ਆ, ਜਿਹੜੇ ਡਾਇਰੈਕਟ ਅਫਸਰ ਬਣੇ ਆ। ਤੇ ਹੁਣ ਐਤਕੀ ਇਹਦੇ ਤਹਿਤ 1200 ਬੱਚਿਆਂ ਨੇ ਸਾਡੇ ਕੋਲ ਸਕਰੀਨਿੰਗ, ਇਹ ਵਿਦਿਆਰਥੀਆਂ ਨੇ ਭਾਗ ਲਿਆ ਸੀ, ਜਿਹਦੇ ਵਿੱਚੋਂ ਲਗਭਗ 600 ਬੱਚੇ ਜਿਹੜੇ ਆ ਉਹ ਵਿਦਿਆਰਥੀ ਚੁਣੇ ਵੀ ਗਏ ਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਆਪਣੇ ਐਜੂਕੇਸ਼ਨ ਅਦਾਰਿਆਂ ਦੀ ਪ੍ਰਮੋਸ਼ਨ ਲਈ ਤੇ ਸਮੇਂ ਦੇ ਹਾਣੀ ਬਣਨ ਲਈ ਇਹ ਯੋਗ ਉਪਰਾਲੇ ਕੀਤੇ ਜਾ ਰਹੇ ਆ।